ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ meripunjabirasoi channel ਦੇ ਉੱਪਰ। ਅੱਜ ਆਪਾਂ ਬਣਾਵਾਂਗੇ ਬਚੀਆਂ ਹੋਈਆਂ ਰੋਟੀਆਂ ਤੋਂ ਜਿਹੜੇ ਨੇਗੇ ਰੋਲ, ਬਚੀਆਂ ਰੋਟੀਆਂ ਦੇ ਰੋਲ ਬਣਾਵਾਂਗੇ ਆਪਾਂ। ਤੇ ਇਹਨੂੰ ਕਿਵੇਂ ਬਣਾਉਣਾ ਜੀ, ਆਪਾਂ ਬਚੀਆਂ ਰੋਟੀਆਂ ਲੈ ਲਏ, ਤੁਸੀਂ ਜਿੰਨੀਆਂ ਵੀ ਲੈਣੀਆਂ ਚਾਹੁੰਦੇ ਹੋ, ਤੁਹਾਡੇ ਬਚੀਆਂ ਜਿੰਨੀਆਂ ਵੀ ਉਨੀਆਂ ਲੈ ਲਓ। ਮੇਰੇ ਕੋਲ ਤਿੰਨ ਚਾਰ ਸੀਗੀਆਂ ਤੇ ਉਹ ਲੈ ਲਈਆਂ ਜੀ। ਹੁਣ ਉਹ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਗਾ, ਤੇ ਇਹਨਾਂ ਰੋਟੀਆਂ ਨੂੰ ਨਾ ਦੇ ਲਈ ਅਸੀਂ ਆਲੂ ਉਬਾਲ ਲੈਣੇ ਨੇ। ਕਿਵੇਂ ਬਣਾਉਣੇ ਆ ਬ੍ਰੈਡ ਰੋਲ ਇਹ ਤੁਹਾਨੂੰ ਦੱਸਦੀ ਹਾਂ। ਤੇ ਆਪਾਂ ਆਲੂ ਉਬਾਲ ਲੈਣੇ ਆ ਸਭ ਤੋਂ ਪਹਿਲਾਂ, ਤੇ ਉਹਦੇ ਵਿੱਚ ਪਿਆਜ਼ ਲੈ ਲੈਣੇ ਆ, ਪਿਆਜ਼ ਕੱਟ ਲੈਣੇ ਆ ਬਰੀਕ ਬਰੀਕ, ਤੇ ਨਾਲ ਲੈ ਲੈਣਾ ਚੁਕੰਦਰ। ਚੁਕੰਦਰ ਤੁਹਾਡੀ ਮਰਜ਼ੀ ਆ, ਤੁਹਾਡੇ ਕੋਲੇ ਹੈਗਾ ਤਾਂ ਲੈ ਲਓ, ਨਹੀਂ ਤੁਸੀਂ ਸਕਿਪ ਕਰ ਦਿਓ, ਕਿਉਂਕਿ ਬੱਚੇ ਉੱਦਾਂ ਤਾਂ ਖਾਂਦੇ ਨਹੀਂ ਕੋਈ ਵੀ, ਹੈ ਨਾ, ਤਾਂ ਆਪਾਂ ਫਿਰ ਇਹਦੇ ਵਿੱਚ ਪਾ ਲਾਂਗੇ। ਹੁਣ ਬਰੀਕ ਕੱਟੇ ਹੋਏ ਜਿਹੜੇ ਪਿਆਜ਼ ਸੀ, ਥੋੜ੍ਹਾ ਜਿਹਾ ਜੀਰਾ ਪਾ ਕੇ ਅਤੇ ਘਿਓ ਪਾ ਕੇ ਆਪਾਂ ਨੇ ਭੁੰਨ ਲੈਣੇ ਆ, ਅਤੇ ਇਹਦੇ ਵਿੱਚ ਪਾ ਲੈਣਾ ਇਹਨੂੰ। ਜਦੋਂ ਥੋੜ੍ਹਾ ਜਿਹਾ ਇਹਨਾਂ ਦਾ ਕਲਰ ਚੇਂਜ ਹੋ, ਉਦੋਂ ਮੈਂ ਕੱਟ ਕੇ ਸ਼ਿਮਲਾ ਮਿਰਚ ਪਾ ਲਈ, ਕਿਉਂਕਿ ਜਿਹੜੇ ਤੁਸੀਂ ਕੋਈ ਵੀ ਸਬਜ਼ੀ ਪਾ ਲਓ, ਜਿਹੜੀ ਬੱਚੇ ਨਹੀਂ ਖਾਂਦੇ ਉਹ ਪਾ ਲਓ। ਅਤੇ ਸ਼ਿਮਲਾ ਮਿਰਚ ਅੱਜ ਕੱਲ੍ਹ ਆਮ ਹੀ ਮਿਲ ਜਾਂਦੀ ਆ, ਉਹ ਬਰੀਕ ਕੱਟ ਕੇ ਪਾ ਲੈਣੀ ਆ, ਉਹਨੂੰ ਥੋੜ੍ਹਾ ਥੋੜ੍ਹਾ ਭੁੰਨ ਲੈਣਾ ਗਾ, ਅਤੇ ਜਿੱਦਾਂ ਉਹਦਾ ਕੱਚਾਪਣ ਜਿਹਾ ਖਤਮ ਹੋ ਜੇ, ਅਤੇ ਫਿਰ ਇਹਦੇ ਵਿੱਚ ਪਾ ਲੈਣੀ ਆ ਚੁਕੰਦਰ। ਚੁਕੰਦਰ ਵੀ ਜਿਹੜੀ ਆ ਤੁਸੀਂ ਚੌਪ ਕਰ ਸਕਦੇ ਹੋ, ਤੁਸੀਂ ਬਰੀਕ ਕੱਟ ਵੀ ਸਕਦੇ ਹੋ। ਜੇ ਚੁਕੰਦਰ ਨਹੀਂ ਹੈਗੀ ਤਾਂ ਤੁਸੀਂ ਸਕਿਪ ਕਰ ਦਿਓ। ਅਤੇ ਮੇਰੇ ਕੋਲੇ ਪਈ ਸੀ, ਮੈਂ ਕਿਹਾ ਚੱਲ ਇਹਨੂੰ ਵਰਤੋਂ 'ਚ ਲਿਆਈਏ। ਅਤੇ ਨਾਲ ਹੀ ਇਹਦੇ ਵਿੱਚ ਪਾ ਲਏ ਜੀ ਆਲੂ, ਉਬਾਲੇ ਵੇ ਆਲੂ, ਅਤੇ ਦੋ ਤਿੰਨ ਆਲੂ ਉਬਾਲੇ ਵੀ ਆਪਾਂ ਨੇ ਇਹਦੇ ਵਿੱਚ ਲੈ ਲੈਣੇ ਆ। ਤੁਸੀਂ ਘੱਟ ਬਣਾਉਣਾ ਚਾਹੁੰਦੇ ਤਾਂ ਘੱਟ ਬਣਾ ਲਿਓ, ਵੱਧ ਬਣਾਉਣਾ ਚਾਹੁੰਦੇ ਤਾਂ ਤੁਸੀਂ ਵੱਧ ਆਲੂ ਪਾ ਲਿਓ। ਅਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਅਤੇ ਫਿਰ ਇਹਦੇ ਵਿੱਚ ਪਾ ਲੈਣੇ ਆਪਾਂ ਨੇ ਲੂਣ, ਹਰੀਆਂ ਮਿਰਚਾਂ ਅਤੇ ਲਾਲ ਮਿਰਚ। ਜਿੰਨਾ ਵੀ ਤੁਸੀਂ ਜਾਣੀ ਮਤਲਬ ਮਿਰਚ ਤੇਜ਼ ਤਿੱਖਾ ਖਾਂਦੇ ਹੋਗੇ, ਉਸ ਹਿਸਾਬ ਨਾਲ ਪਾ ਲਿਓ। ਅਤੇ ਜੇ ਜੇ ਤੁਹਾਡੇ ਕੋਲੇ ਜ਼ਿਆਦਾ ਆਪਾਂ ਮਸਾਲੇ ਨਹੀਂ ਪਾਉਣੇ, ਜੇ ਧਨੀਆ ਹੈਗਾ ਤਾਂ ਤੁਸੀਂ ਪਾ ਲਓ, ਨਹੀਂ ਤੁਸੀਂ ਸਕਿਪ ਕਰ ਦਿਓ। ਅਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਸਾਰਿਆਂ ਨੂੰ ਅਤੇ ਭੁੰਨ ਕੇ ਆਪਾਂ ਨੇ ਗੈਸ ਕਰ ਦੇਣਾ ਜੀ ਬੰਦ। ਇਹ ਸਾਡੇ ਕੋਲੇ ਜਿਹੜਾ ਮਸਾਲਾ ਹੈਗਾ ਇਹ ਤਿਆਰ ਹੋ ਗਿਆ ਬਣ ਕੇ। ਹੁਣ ਆਪਾਂ ਕੀ ਕਰਨਾ, ਰੋਟੀਆਂ ਲੈ ਲੈਣੀਆਂ, ਇਹਨੂੰ ਠੰਡਾ ਹੋਣ ਦੇ ਲਈ ਥੋੜ੍ਹਾ ਟਾਈਮ ਰੱਖ ਦਿੰਦੇ ਹਾਂ, ਪੱਖੇ ਦੇ ਥੱਲੇ ਰੱਖ ਦਿਓ। ਅਤੇ ਆਪਾਂ ਬਚੀਆਂ ਰੋਟੀਆਂ ਨੂੰ ਵਰਤੋਂ 'ਚ ਲਿਆਉਣਾ। ਅਤੇ ਰੋਟੀਆਂ ਲੈ ਲਈਆਂ, ਅਤੇ ਹੁਣ ਇਹਨਾਂ ਰੋਟੀਆਂ ਨੂੰ ਚਾਹੇ ਦੋ ਲੈ ਲਓ, ਚਾਹੇ ਤਿੰਨ ਲੈ ਲਓ, ਤੁਸੀਂ ਬਣਾ ਕੇ ਦੇਖਿਓ ਬਹੁਤ ਹੀ ਜ਼ਿਆਦਾ ਟੇਸਟੀ। ਆਪਾਂ ਬਾਹਰ ਢਾਬੇ 'ਤੇ ਜਾਂਦੇ ਹਾਂ ਜਾਂ ਸ਼ਾਮ ਨੂੰ ਕੁਛ ਖਾਣ ਨੂੰ ਜੀਅ ਕਰਦਾ ਚਾਹ ਦੇ ਨਾਲ ਸਨੈਕਸ, ਉਦੋਂ ਆਪਾਂ ਇਹ ਬਣਾ ਸਕਦੇ ਹਾਂਗੇ। ਤਾਂ ਬਾਹਰ ਦੇ ਪਤਾ ਨਹੀਂ ਤੇਲ ਕਿਹੋ ਜਿਹੇ ਕਿਹੋ ਜਿਹੇ ਹੁੰਦੇ ਆ। ਆਪਾਂ ਹੁਣ ਇੱਕ ਬਾਊਲ ਦੇ ਵਿੱਚ ਮੈਦਾ ਲੈ ਲੈਣਾ ਥੋੜ੍ਹਾ ਜਿਹਾ, ਮੈਂ ਤੁਸੀਂ ਡੇਢ ਕੁ ਚਮਚਾ ਮੈਦੇ ਦਾ ਲੈ ਲਓ, ਅਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਉਹਨੂੰ ਆਪਾਂ ਗਾੜ੍ਹਾ ਇਹਦਾ ਪੇਸਟ ਬਣਾ ਲੈਣਾ। ਪਾਣੀ ਇੱਕਦਮ ਨਹੀਂ ਪਾਉਣਾ ਹੈਗਾ। ਜੇ ਆਪਾਂ ਇੱਕਦਮ ਪਾਣੀ ਪਾਵਾਂਗੇ ਫਿਰ ਗੱਠਾਂ ਜਿਹੀਆਂ ਬਣ ਜਾਂਦੀਆਂ ਨੇ, ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਇਹਦਾ ਗਾੜ੍ਹਾ ਜਿਹਾ ਪੇਸਟ ਬਣਾ ਲੈਣਾ ਵਾ। ਅਤੇ ਰੋਟੀਆਂ ਪਤਾ ਕੀ ਅੱਜ ਕੱਲ੍ਹ ਗਰਮੀ ਦੇ ਵਿੱਚ ਥੋੜ੍ਹੀਆਂ ਸੁੱਕ ਜਾਂਦੀਆਂ ਨੇਗੀਆਂ ਹੈ ਨਾ ਜਲਦੀ, ਅਤੇ ਜਾਂ ਤਾਂ ਤੁਸੀਂ ਤਾਜ਼ੀਆਂ ਰੋਟੀਆਂ ਵੀ ਲੈ ਸਕਦੇ ਹੋ, ਜਾਂ ਤੁਸੀਂ ਥੋੜ੍ਹੀਆਂ ਜਿਹੀਆਂ ਸਵੇਰ ਵਾਲੀਆਂ ਜਿਵੇਂ ਸ਼ਾਮ ਨੂੰ ਬਚ ਜਾਂਦੀਆਂ ਉਹ ਲੈ ਸਕਦੇ ਹੋ। ਅਤੇ ਇਹ ਥੋੜ੍ਹੀ ਜਿਹੀ ਟੁੱਟਣ ਜੇ ਵੀ ਲੱਗ ਜਾਂਦੀਆਂ, ਜੇ ਟੁੱਟ ਵੀ ਜਾਣਗੀਆਂ ਤਾਂ ਵੀ ਤਾਂ ਵੀ ਕੋਈ ਪ੍ਰੋਬਲਮ ਨਹੀਂ, ਬਸ ਤੁਸੀਂ ਇਹਨਾਂ ਨੂੰ ਬਣਾ ਲੈਣਾ ਕਿਉਂਕਿ ਮੈਦੇ ਦੇ ਨਾਲ ਇਹਨਾਂ ਨੇ ਇਕੱਠੀ ਹੋ ਜਾਣਾ। ਫਿਰ ਆਪਾਂ ਰੋਟੀ ਦੇ ਵਿੱਚ ਇੱਦਾਂ ਭਰ ਲੈਣਾ, ਦੋਨਾਂ ਸਾਈਡਾਂ ਤੋਂ ਮੋੜ ਕੇ ਆਪਾਂ ਇੱਦਾਂ ਫੋਲਡ ਕਰ ਲੈਣੀ ਆ। ਅਤੇ ਜਿਹੜਾ ਆਹ ਉੱਪਰਲੀ ਜਗ੍ਹਾ ਬਚ ਗਈ, ਇੱਥੇ ਆਪਾਂ ਨੇ ਕੀ ਕਰਨਾ ਜੀ, ਜਿਹੜਾ ਮੈਦੇ ਦਾ ਪੇਸਟ ਬਣਾ ਕੇ ਰੱਖਿਆ ਉਹ ਲਾ ਲੈਣਾ ਗਾ। ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਕਰਕੇ ਇੱਕ ਪਰਸ ਟਾਈਪ ਬਟੂਆ ਜਿਹਾ ਬਣਾ ਲੈਣਾ ਅਤੇ ਇਹਨੂੰ ਇੱਦਾਂ ਰੱਖ ਦੇਣਾ, ਤਾਂ ਇਹਨੇ ਹੌਲੀ ਹੌਲੀ ਕਰਕੇ ਇਹਨੇ ਬੰਦ ਹੋ ਜਾਣਾ। ਇਸੇ ਤਰ੍ਹਾਂ ਹੀ ਜਿਹੜੀ ਆ ਗਈ ਫਿਰ ਦੂਸਰਾ ਆਪਾਂ ਰੋਟੀ ਐਵੇਂ ਭਰ ਲੈਣੇ ਨੇਗੇ ਅਤੇ ਇਹਦਾ ਵੀ ਆਪਾਂ ਸਾਈਡਾਂ ਤੋਂ ਬੰਦ ਕਰਕੇ ਫਿਰ ਆਪਾਂ ਇਹਨੂੰ ਇੱਦਾਂ ਫੋਲਡ ਕਰ ਲੈਣਾ ਅਤੇ ਇੱਥੇ ਪੇਸਟ ਲਾ ਕੇ ਅਤੇ ਇਹਨੂੰ ਅਸੀਂ ਸਾਰਾ, ਤੁਸੀਂ ਹੱਥ ਨਾਲ ਲਾ ਲਓ, ਤੁਸੀਂ ਚਮਚੇ ਨਾਲ ਲਾ ਲਓ, ਇੱਦਾਂ ਇਹਦਾ ਬਟੂਆ ਜਿਹਾ ਬਣਾ ਕੇ ਬੰਦ ਕਰਕੇ ਰੱਖ ਲੈਣਾ। ਇਹ ਕਈ ਵਾਰੀ ਨਾ ਮੇਰੇ ਕੋਲ ਖੁੱਲ੍ਹ ਵੀ ਜਾਂਦੀਆਂ ਨੇ ਤਾਂ ਕੋਈ ਚੱਕਰ ਨਹੀਂ, ਜਦੋਂ ਆਪਾਂ ਇਹਦੇ ਵਿੱਚ ਮੈਦੇ ਨਾਲ ਇਹਨੂੰ ਚਿਪਕਾਤਾ ਤਾਂ ਇਹ ਵਧੀਆ ਬਣ ਜਾਂਦੀਆਂ। ਹੁਣ ਜਿਹੜਾ ਉਹ ਮੈਦਾ ਬਚਿਆ ਸੀ ਉਹਨੂੰ ਥੋੜ੍ਹਾ ਜਿਹਾ ਉਹਦੇ ਘੋਲ ਨੂੰ ਪਤਲਾ ਕਰ ਲੈਣਾ, ਪਤਲਾ ਕਰਕੇ ਉਹਦੇ ਵਿੱਚ ਡਿਪ ਕਰ ਲੈਣਾ ਅਤੇ ਨਾਲ ਹੀ ਥੋੜ੍ਹੇ ਜਿਹੇ ਬ੍ਰੈਡ ਕਰਮ ਲੈ ਕੇ ਜਾਂ ਤੁਸੀਂ ਸੇਵੀਆਂ ਲੈ ਲਓ ਬਰੀਕ, ਉਹਨਾਂ ਨੂੰ ਆਪਾਂ ਇਹਦੇ ਨਾਲ ਉੱਪਰ ਚਿਪਕਾ ਕੇ ਅਤੇ ਆਪਾਂ ਨੇ ਤੇਲ ਦੇ ਵਿੱਚ ਇਹਨਾਂ ਨੂੰ ਤਲ ਲੈਣਾ। ਤੁਸੀਂ ਡੀਪ ਫਰਾਈ ਵੀ ਕਰ ਸਕਦੇ ਹੋ, ਤੁਸੀਂ ਸ਼ੈਲੋ ਫਰਾਈ ਵੀ ਕਰ ਸਕਦੇ ਹੋ ਅਤੇ ਬਿਲਕੁਲ ਵੀ ਖੁੱਲ੍ਹਦੇ ਨਹੀਂ ਹੈਗੇ। ਬਿਲਕੁਲ ਇਹ ਜਿਹੜਾ ਬਣਾਇਆ ਆਪਾਂ ਰੋਲ, ਇਹ ਖੁੱਲ੍ਹਣਾ ਨਹੀਂ ਅਤੇ ਬਹੁਤ ਜ਼ਿਆਦਾ ਟੇਸਟੀ, ਕਿਉਂਕਿ ਰੋਟੀਆਂ ਵੀ ਪਹਿਲਾਂ ਪੱਕੀਆਂ ਵੀ ਅਸੀਂ ਆਪਣੀਆਂ, ਆਪਾਂ ਜਿਹੜਾ ਵਿੱਚ ਮਸਾਲਾ ਭਰਿਆ ਉਹ ਵੀ ਆਪਣੇ ਕੋਲੇ ਪੱਕਿਆ ਹੋਇਆ ਸੀ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ। ਅਤੇ ਤੁਸੀਂ ਜੇ ਇਹਦੇ ਉੱਪਰ ਬ੍ਰੈਡ ਕਰਮ ਨਹੀਂ ਲਾਉਣਾ ਚਾਹੁੰਦੇ, ਬਰੈ ਕਿਉਂਕਿ ਬ੍ਰੈਡ ਥੋੜ੍ਹੇ ਸੁੱਕ ਜਾਂਦੇ ਆ, ਉਹਨਾਂ ਦਾ ਚੂਰਾ ਕਰਕੇ ਆਪਾਂ ਡਿਪ ਕਰਤਾ ਇਹਦੇ ਵਿੱਚ। ਅਤੇ ਹੁਣ ਕੀ ਹੈ, ਜੇ ਤੁਸੀਂ ਤੁਹਾਡੇ ਜਿਹੜੀਆਂ ਆਪਣੇ ਕੋਲ ਸੇਵੀਆਂ ਹੁੰਦੀਆਂ ਮੁੱਲ ਦੀਆਂ, ਤੁਸੀਂ ਉਹ ਵੀ ਲੈ ਸਕਦੇ ਹੋ। ਜਦੋਂ ਤੁਸੀਂ ਮੈਦੇ ਦੇ ਵਿੱਚ ਉਹਨੂੰ ਡਿਪ ਕਰਨਾ ਅਤੇ ਉੱਪਰ ਤੁਸੀਂ ਸੇਵੀਆਂ ਦੇ ਜਿਹੜਾ ਗਾ ਚੂਰਾ ਉਹ ਲਾ ਦਿਓ ਅਤੇ ਉਹ ਡੈਕੋਰੇਸ਼ਨ ਦੇ ਲਈ ਬਹੁਤ ਸੋਹਣਾ ਲੱਗਦਾ। ਇਸੇ ਤਰ੍ਹਾਂ ਆਪਾਂ ਸਾਰੀਆਂ ਜਿਹੜੀਆਂ ਨੇਗੀਆਂ ਰੋਟੀਆਂ ਦੇ ਆਪਾਂ ਨੇ ਬਣਾ ਕੇ ਤਲ ਕੇ ਰੱਖ ਲੈਣੇ। ਤੁਸੀਂ ਜੇ ਸੈਲੋ ਫਰਾਈ ਕਰੋਗੇ ਤਾਂ ਵੀ, ਕਿਉਂਕਿ ਸਾਰਾ ਕੁਝ ਪੱਕਿਆ ਹੋਇਆ ਆਪਣੇ ਕੋਲੇ, ਇਸ ਤਰ੍ਹਾਂ ਕਰਕੇ ਆਪਣੇ ਕੋਲੇ ਜੀ ਇਹ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਕੱਟ ਲਾਂਗੇ। ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੇ ਨੇ ਅਤੇ ਨਾਲੇ ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ। ਹੁਣ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਕੱਟ ਲਾਂਗੇ, ਤੁਹਾਨੂੰ ਦਿਖਾ ਦਿੰਦੀ ਹਾਂ ਜੀ। ਇਹਦੇ ਵਿੱਚ ਜਿਹੜਾ ਭਰਿਆ ਮਸਾਲਾ ਇਸ ਤਰ੍ਹਾਂ ਕਰਕੇ ਬਣ ਕੇ ਰੈਡੀ ਹੋ ਗਿਆ ਅਤੇ ਰੋਟੀਆਂ ਵੀ ਆਪਣੀਆਂ ਪੱਕੀਆਂ ਵੀ ਆ। ਤੁਸੀਂ ਜ਼ਰੂਰ ਟਰਾਈ ਕਰਿਓ। Thank you ਜੀ, ਧੰਨਵਾਦ ਜੀ ਤੁਹਾਡਾ।